ਵੱਲੋਂ ਮੌਨਸੂਨ ਸੀਜ਼ਨ ਦੌਰਾਨ ਸੰਭਾਵੀ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਸਾਰੇ ਤੇਈ ਜ਼ਿਲ੍ਹਿਆਂ 'ਚ ਕੰਟਰੋਲ ਰੂਮ ਸਥਾਪਿਤ ਕਰ ਦਿੱਤੇ ਗਏ ਹਨ। ਜ਼ਿਲ੍ਹਾ ਮਾਲ ਅਧਿਕਾਰੀਆਂ ਨੂੰ ਇਹਨਾਂ ਕੰਟਰੋਲ ਰੂਮਾਂ ਦਾ ਨੋਡਲ ਅਫਸਰ ਨਿਯੁਕਤ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਾਲ ਮੁੜ ਵਸੇਬਾ ਅਤੇ ਆਫਤ ਪ੍ਰਬੰਧਨ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਦੱਸਿਆ ਹੈ ਕਿ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਬਰਸਾਤੀ ਨਾਲੇ, ਚੋਅ ਅਤੇ ਡਰੇਨਾਂ ਆਦਿ ਦੀ ਸਫਾਈ ਲਈ ਪਹਿਲਾਂ ਤੋਂ ਹੀ ਵਿੱਤੀ ਸਹਾਇਤਾ ਜਾਰੀ ਕੀਤੀ ਜਾ ਚੁੱਕੀ ਹੈ ਅਤੇ ਜ਼ਿਲ੍ਹਾ ਜ਼ਿਲ੍ਹਿਆਂ ਦੇ ਵਿੱਚ ਸਫਾਈ ਕਾਰਜ ਮੁਕੰਮਲ ਕਰ ਲਏ ਗਏ ਨੇ, ਪਰ ਫਿਰ ਵੀ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਲੋਕਾਂ ਤੱਕ ਮਦਦ ਪਹੁੰਚਾਉਣ ਦੇ ਲਈ ਸਥਾਪਿਤ ਕੀਤੇ ਗਏ ਕੰਟਰੋਲ ਰੂਮਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਉਹਨਾਂ ਨੇ ਦੱਸਿਆ ਕਿ ਇਹ ਕੰਟਰੋਲ ਰੂਮ ਚੌਵੀ ਘੰਟੇ ਕਾਰਜਸ਼ੀਲ ਹਨ ਅਤੇ ਲੋਕ ਕਿਸੇ ਵੀ ਸੰਕਟ ਦੀ ਘੜੀ ਦੇ ਵਿੱਚ ਇਹਨਾਂ ਹੈਲਪਲਾਈਨ ਨੰਬਰਾਂ ਉੱਪਰ ਸੰਪਰਕ ਕਰ ਸਕਦੇ ਨੇ। ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਤੱਕ ਹਰ ਸੰਭਵ ਸਹਾਇਤਾ ਸਮੇਂ ਸਿਰ ਪਹੁੰਚਾਉਣਾ ਯਕੀਨੀ ਬਣਾਉਣ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾ ਚੁੱਕੇ ਨੇ। ਹੈਲਪ ਨੰਬਰ ਹੈਲਪਲਾਈਨ ਨੰਬਰ ਜਿਹੜੇ ਉਹ ਜਾਰੀ ਹੋਏ ਨੇ, ਆਓ ਤੁਹਾਨੂੰ ਦੱਸਦੇ ਹਾਂ। ਅੰਮ੍ਰਿਤਸਰ ਕੰਟਰੋਲ ਰੂਮ ਦਾ ਹੈਲਪਲਾਈਨ ਨੰਬਰ ਆ, ਤੁਸੀਂ ਨੋਟ ਕਰੋ, ਜ਼ੀਰੋ ਇੱਕ ਤਿੰਨ ਅੱਠ ਦੋ ਬਾਈ ਉਨੱਤੀ ਇੱਕ ਸੌ ਪੱਚੀ। ਬਰਨਾਲੇ ਦਾ ਜ਼ੀਰੋ ਇੱਕ ਛੇ ਉਨਾਸੀ ਦੋ ਸੌ ਤੇਤੀ ਜ਼ੀਰੋ ਇਕੱਤੀ। ਬਠਿੰਡੇ ਦਾ ਜ਼ੀਰੋ ਸੋਲਾਂ ਜ਼ੀਰੋ ਇੱਕ ਸੌ ਚੌਂਹਠ ਦੋ ਸੌ ਛਿਆਸੀ ਇੱਕੀ ਸੌ ਤੇ ਦੋ ਸੌ ਛਿਆਸੀ ਇੱਕੀ ਸੌ ਇੱਕ। ਫਰੀਦਕੋਟ ਦਾ ਜ਼ੀਰੋ ਇੱਕ ਛੇ ਉਨਤਾਲੀ ਦੋ ਸੌ ਪੰਜਾਹ ਤਿੰਨ ਸੌ ਅਠੱਤੀ। ਫਤਿਹਗੜ੍ਹ ਸਾਹਿਬ ਦਾ ਜ਼ੀਰੋ ਇੱਕ ਸੌ ਛਿਹੱਤਰ ਤਿੰਨ ਸੌ ਤੇਈ ਅੱਠ ਸੌ ਅਠੱਤੀ। ਫਾਜ਼ਿਲਕਾ ਦਾ ਜ਼ੀਰੋ ਇੱਕ ਛੇ ਅਠੱਤੀ ਦੋ ਸੌ ਬਾਹਠ ਇੱਕ ਸੌ ਤਰਵੰਜਾ। ਫਿਰੋਜ਼ਪੁਰ ਦਾ ਜ਼ੀਰੋ ਇੱਕ ਛੇ ਬੱਤੀ ਦੋ ਸੌ ਚੁਤਾਲੀ ਜ਼ੀਰੋ ਸਤਾਰਾਂ। ਜਲੰਧਰ ਦਾ ਹੈ ਜ਼ੀਰੋ ਇੱਕ ਸੌ ਇਕਿਆਸੀ ਬਾਈ ਚੌਵੀ ਚਾਰ ਸੌ ਸਤਾਰਾਂ ਅਤੇ ਲੁਧਿਆਣੇ ਦਾ ਹੈ ਜ਼ੀਰੋ ਇੱਕ ਸੌ ਇਕਾਹਠ ਚੌਵੀ ਤੇਤੀ ਇੱਕ ਸੌ ਜਾਰੀ ਕੀਤਾ ਗਿਆ। ਇਸੇ ਤਰ੍ਹਾਂ ਮਲੇਰਕੋਟਲਾ ਦਾ ਜ਼ੀਰੋ ਇੱਕ ਛੇ ਪਝੱਤਰ ਦੋ ਸੌ ਤਰਵੰਜਾ ਸੱਤ ਸੌ ਬਹੱਤਰ, ਮਾਨਸੇ ਦਾ, ਮੋਗੇ ਦਾ, ਸ਼੍ਰੀ ਮੁਕਤਸਰ ਸਾਹਿਬ, ਪਠਾਨਕੋਟ, ਪਟਿਆਲਾ, ਰੂਪਨਗਰ, ਸੰਗਰੂਰ, ਐਸਏਐਸ ਨਗਰ ਦਾ, ਐਸਐਸ ਨਗਰ ਤੇ ਦੋ ਕੰਟਰੋਲ ਰੂਮ ਨੇ, ਜ਼ੀਰੋ ਇੱਕ ਸੌ ਬਹੱਤਰ ਦੋ ਸੌ ਇੱਕੀ ਪਚਾਨਵੇਂ ਜ਼ੀਰੋ ਛੇ ਤੇ ਐਸਬੀਐਸ ਨਗਰ ਦਾ ਹੈਗਾ ਜ਼ੀਰੋ ਅਠਾਰਾਂ ਤੇਈ ਦੋ ਸੌ ਵੀਹ ਛੇ ਸੌ ਪੰਤਾਲੀ ਅਤੇ ਤਰਨਤਾਰਨ ਕੰਟਰੋਲ ਰੂਮ ਦਾ ਹੈਲਪਲਾਈਨ ਨੰਬਰ ਹੈ ਜ਼ੀਰੋ ਅਠਾਰਾਂ ਬਵੰਜਾ ਦੋ ਸੌ ਚੌਵੀ ਇੱਕ ਸੌ ਸੱਤ।